ਹੈਲੋ, ਮੈਂ ਡਾਕਟਰ Tera Kaur ਲੈ ਕੇ ਆਈ ਹਾਂ ਇੱਕ ਨਵੀਂ ਦਿਲਚਸਪ ਵੀਡੀਓ। ਵੈਦਿਕ ਜੋਤਿਸ਼ ਅਨੁਸਾਰ ਗ੍ਰਹਿ ਸਿਰਫ ਆਕਾਸ਼ ਵਿੱਚ ਚੱਲਣ ਵਾਲੇ ਪਿੰਡ ਨਹੀਂ, ਇਹ ਮਨੁੱਖ ਦੇ ਮਨ, ਮਨੁੱਖ ਦੇ ਕਰਮ, ਮਨੁੱਖ ਦੇ ਜੀਵਨ, ਕਹਿ ਲਓ ਕਿ ਹਰ ਪੱਖ ਤੇ ਗਹਿਰਾ ਅਸਰ ਪਾਉਂਦੇ ਹਨ। ਜਿਵੇਂ ਨਾ ਚੰਦਰਮਾ ਦੇ ਪ੍ਰਭਾਵ ਨਾਲ ਸਮੁੰਦਰ ਦੀਆਂ ਲਹਿਰਾਂ ਉੱਠਦੀਆਂ, ਯਾਦ ਕਰੋ ਪੁੰਨਿਆਂ ਨੂੰ, ਫੁੱਲ ਮੂਨ ਨੂੰ, ਪੂਰਨਮਾਸ਼ੀ ਨੂੰ, ਜਵਾਰ ਭੱਟਾ ਤੱਕ ਆਉਂਦਾ, ਇੰਨੀ ਖਿੱਚ ਹੁੰਦੀ ਚੰਦਰਮਾ ਦੀਆਂ ਰਿਸ਼ਮਾਂ 'ਚ। ਉਸੇ ਤਰ੍ਹਾਂ ਮੰਗਲ ਦੀ ਚਾਲ ਸਾਡੇ ਗੁੱਸੇ, ਹਿੰਮਤ, ਰਿਸ਼ਤਿਆਂ ਅਤੇ ਕਰਮਾਂ ਨੂੰ ਬਦਲ ਦਿੰਦੀ ਹੈ। ਜੋਤਿਸ਼ ਅਨੁਸਾਰ ਗ੍ਰਹਿ ਮਨੁੱਖ ਦੇ ਅੰਦਰਲੇ ਸੁਭਾਅ ਨੂੰ ਜਗਾਉਂਦੇ ਹਨ। ਜਦੋਂ ਮੰਗਲ ਰਾਸ਼ੀ ਬਦਲਦਾ ਹੈ, ਉਹ ਸਾਡੇ ਕਰਮ, ਸਾਡੇ ਰਿਸ਼ਤੇ ਤੇ ਸਾਡੀ ਜ਼ਿੰਦਗੀ 'ਚ ਇੱਕ ਨਵਾਂ ਅਧਿਆਇ ਸ਼ੁਰੂ ਕਰਦਾ। ਮੰਗਲ ਗ੍ਰਹਿ ਤੋਂ ਲੋਕ ਸਾਰੇ ਡਰਦੇ ਆ। ਮੰਗਲ ਗ੍ਰਹਿ ਤੇਰਾਂ ਸਤੰਬਰ ਦੋ ਹਜ਼ਾਰ ਪੱਚੀ, ਭਾਵ ਕੱਲ੍ਹ ਰਾਤ ਨੌ ਵੱਜ ਕੇ ਚੌਂਤੀ ਮਿੰਟ ਇੰਡੀਅਨ ਸਟੈਂਡਰਡ ਟਾਈਮ ਅਨੁਸਾਰ ਤੁਲਾ ਰਾਸ਼ੀ 'ਚ ਪ੍ਰਵੇਸ਼ ਕਰਨ ਜਾ ਰਿਹਾ। ਸਭ ਨੂੰ ਇੰਤਜ਼ਾਰ ਹੁੰਦਾ ਕਿ ਇਸ ਵੱਡੇ ਗ੍ਰਹਿ ਦੇ ਰਾਸ਼ੀ ਪਰਿਵਰਤਨ ਨਾਲ ਸਾਡੇ ਜੀਵਨ 'ਚ ਕੀ ਬਦਲਾਅ ਆਉਣਗੇ, ਕੀ ਉਥਲ-ਪੁਥਲ ਹੋਵੇਗੀ, ਕਿਉਂਕਿ ਮੰਗਲ ਬਾਰੇ ਇਹੀ ਕਿਹਾ ਜਾਂਦਾ ਹੈ, ਮੰਗਲ ਕਰਾਏ ਦੰਗਲ, ਮੰਗਲ ਕਰਦਾ ਹੈ ਮੰਗਲ। ਪਰ ਮੇਰੀ ਕੈਲਕੂਲੇਸ਼ਨ ਅਨੁਸਾਰ ਆਓ ਦੇਖਦੇ ਹਾਂ ਬਾਰਾਂ ਰਾਸ਼ੀਆਂ ਉੱਤੇ ਇਸ ਦਾ ਕੀ ਸਟੀਕ ਅਸਰ ਹੋਏਗਾ। ਮੈਂ ਚਾਰ ਖੇਤਰਾਂ ਦੀ ਗੱਲ ਕਰ ਰਹੀ ਹਾਂ, ਟਾਈਟਲ ਨਹੀਂ ਦਊਂਗੀ। ਸਿਹਤ ਹੈ, ਨੌਕਰੀ ਹੈ, ਪਰਿਵਾਰ ਹੈ, ਧਨ ਹੈ। ਨਾਲ ਹਰੇਕ ਰਾਸ਼ੀ ਨੂੰ ਇੱਕ ਮੈਂ ਇੱਕ ਲੌਕਿਕ ਜਿਹੜਾ ਮੇਰਾ ਹੁੰਦਾ ਹੈ ਰੈਮਡੀ, ਉਪਾਅ, ਉਹ ਵੀ ਦੇ ਦੇਣਾ, ਤੁਸੀਂ ਕਰ ਲਿਓ। ਮੇਖ ਰਾਸ਼ੀ ਵਾਲਿਓ, ਮੰਗਲ ਦੇ ਇਸ ਰਾਸ਼ੀ ਪਰਿਵਰਤਨ ਕਰਕੇ ਜਦੋਂ ਤੁਲਾ ਰਾਸ਼ੀ ਚ ਆ ਰਿਹਾ ਤਾਂ ਸਿਹਤ ਪੱਖੋਂ ਬਲ ਵਧੇਗਾ, ਪਰ ਗੁੱਸੇ ਦੇ ਕਾਰਨ ਬਲੱਡ ਪ੍ਰੈਸ਼ਰ ਹਾਈ ਰਹੇਗਾ, ਉਸ ਦੀ ਚਿੰਤਾ ਰਹਿਣੀ ਹੈ ਤੁਹਾਨੂੰ। ਕੰਟਰੋਲ ਰੱਖਣਾ, ਦਵਾਈ ਖਾਂਦੇ ਰਹਿਣਾ। ਨਵੀਆਂ ਭਾਗੀਦਾਰੀਆਂ ਦੇ ਮੌਕੇ ਮਿਲੂਗੇ, ਜੀਵਨ ਸਾਥੀ ਦੇ ਨਾਲ ਪਰਿਵਾਰ 'ਚ ਤਣਾਅ ਰਹਿਣਾ ਹੈ। ਆਮਦਨ ਠੀਕ ਰਹਿਣੀ ਹੈ, ਪਰ ਖਰਚੇ ਵੱਧ ਜਾਣੇ ਆ, ਇਸ ਗੱਲ ਦਾ ਖਿਆਲ ਰੱਖਿਓ। ਤੁਸੀਂ ਇੱਕ ਉਪਾਅ ਕਰ ਲੈਣਾ, ਮੰਗਲਵਾਰ ਨੂੰ ਹਨੂੰਮਾਨ ਜੀ ਦੇ ਅੱਗੇ ਲਾਲ ਫਰੈਸ਼ ਤਾਜ਼ਾ ਗੁਲਾਬ ਸ਼ਰਧਾ ਨਾਲ ਅਰਪਿਤ ਕਰ ਦੇਣਾ। ਬ੍ਰਿਖ ਰਾਸ਼ੀ ਦੀ ਵਾਰੀ ਹੈ। ਸਿਹਤ ਦੀ ਗੱਲ ਕਰਾਂ, ਪੇਟ ਨਾਲ ਸੰਬੰਧਿਤ ਸਮੱਸਿਆਵਾਂ ਸ਼ੁਰੂ ਹੋ ਜਾਣੀਆਂ। ਨੌਕਰੀ ਜਾਂ ਧੰਦੇ ਦੀ ਗੱਲ ਕਰਾਂ ਤਾਂ ਦਫ਼ਤਰ 'ਚ ਪ੍ਰੈਸ਼ਰ ਬਣਿਆ ਰਹੇਗਾ, ਦਬਾਅ ਹੇਠ ਕੰਮ ਕਰੋਗੇ। ਫੈਮਿਲੀ ਦੀ ਗੱਲ ਕਰਾਂ ਤਾਂ ਘਰ ਦੇ ਕੰਮਾਂ ਕਾਰਨ ਮਨ ਦੇ ਵਿੱਚ ਚਿੰਤਾ ਬਣੀ ਰਹਿਣੀ ਆ। ਪੈਸੇ ਪੱਖੋਂ ਸਧਾਰਨ ਆਮਦਨ ਰਹਿਣੀ ਆ, ਖਰਚੇ ਸੰਭਲਣ ਯੋਗ ਹੀ ਕਰੋਗੇ। ਉਪਾਅ ਕਰ ਲਿਓ, ਸ਼ੁੱਕਰਵਾਰ ਨੂੰ ਗਰੀਬਾਂ ਨੂੰ ਮਿੱਠਾ ਖਿਲਾਉਣਾ ਤੁਸੀਂ। ਮਿਥੁਨ ਰਾਸ਼ੀ ਦੀ ਵਾਰੀ। ਜੈਮਨੀ ਵਾਲਿਓ, ਸਿਹਤ ਪੱਖੋਂ ਮਨੋਵਿਗਿਆਨਕ ਦਬਾਅ ਵੱਧ ਜਾਣਾ। ਨੌਕਰੀ ਜਾਂ ਧੰਦੇ ਦੀ ਗੱਲ ਕਰਾਂ, ਕਲਾ ਅਤੇ ਰਚਨਾਤਮਕ ਕਾਰਜਾਂ 'ਚ ਉਚਾਈ ਤੱਕ ਪਹੁੰਚੋਗੇ, ਅਸਥੈਟਿਕ ਸੈਂਸ ਵੱਧ ਜਾਣੀ ਆ। ਪਰਿਵਾਰ ਦੀ ਗੱਲ ਕਰਾਂ ਤਾਂ ਪ੍ਰੇਮ ਸੰਬੰਧਾਂ 'ਚ ਉਤਸ਼ਾਹ ਆ ਜਾਣਾ। ਧਨ ਛੋਟੇ-ਮੋਟੇ ਲਾਭ ਹੋ ਸਕਦੇ ਆ।
ਕੋਈ ਹੱਥ ਤੰਗੀ ਨਹੀਂ ਰਹੇਗੀ। ਤੁਸੀਂ ਉਪਾਅ ਕਰ ਲਿਓ, ਹਰ ਰੋਜ਼ ਨਾ ਗਿਆਰਾਂ ਵਾਰ ਗਾਇਤਰੀ ਮੰਤਰ ਦਾ ਜਾਪ ਕਰ ਲਿਓ ਜਾਂ ਤੁਸੀਂ ਮੂਲ ਮੰਤਰ ਕਰ ਸਕਦੇ ਹੋ। ਕਰਕ ਰਾਸ਼ੀ, ਕੈਂਸੇਰੀਅਨ, ਸਿਹਤ, ਛੋਟੀਆਂ ਬਿਮਾਰੀਆਂ ਸੰਭਵ ਨੇ। ਨੌਕਰੀ ਦੀ ਗੱਲ ਕਰਾਂ, ਕਾਰਜ ਸਥਾਨ ਤੇ ਪ੍ਰੈਸ਼ਰ ਬਣਿਆ ਰਹਿਣਾ, ਨੌਕਰੀ ਵੇਲੇ ਘਬਰਾਉਣਾ ਨਹੀਂ ਹੈ, ਪ੍ਰੈਸ਼ਰ ਸਹਿਣਾ ਪਏਗਾ। ਪਰਿਵਾਰ ਦੀ ਗੱਲ ਕਰਾਂ ਤਾਂ ਮਾਂ ਨਾਲ ਵਿਚਾਰਾਂ ਦੇ ਵਿੱਚ ਅੰਤਰਭੇਦ ਹੋ ਸਕਦਾ, ਤੂੰ ਤੂੰ ਮੈਂ ਮੈਂ ਵਾਲੀ ਨਾ ਜਿਹੜੀ ਮਨ ਦੀ ਖਟਾਸ ਹੋ ਰਹਿ ਜਾਣੀ ਆ, ਵਿਚਾਰਾਂ ਦੀ ਵਿਰੋਧਤਾ ਰਹੇਗੀ ਮਾਤਾ ਨਾਲ। ਧਨ ਦੀ ਗੱਲ ਕਰਾਂ ਤਾਂ ਖਰਚੇ ਵਧਣੇ ਆ, ਘਬਰਾਈਦਾ ਨਹੀਂ ਹੈ ਜੀ, ਫਿਰ ਆ ਜਾਣਗੇ ਪੈਸੇ, ਖਰਚਣ ਨੂੰ ਹੀ ਹੁੰਦੇ ਆ। ਉਪਾਅ ਕਰ ਲਿਓ, ਮੰਗਲਵਾਰ ਨੂੰ ਘਰ ਦੇ ਉੱਤਰੀ ਕੋਣੇ 'ਚ ਹਰਾ ਪੌਦਾ ਲਾ ਦੇਣਾ। ਦੱਸਿਆ ਹੋਇਆ ਮੈਂ, ਸੂਰਜ ਜਿੱਧਰ ਚੜ੍ਹਿਆ ਮੂੰਹ ਕਰ ਲਓ, ਪੂਰਬ, ਪਿੱਠ ਪੱਛਮ, ਠੀਕ ਹੈ ਜੀ, ਖੱਬਾ ਪਾਸਾ ਉੱਤਰ, ਸੱਜਾ ਪਾਸਾ ਦੱਖਣ। ਤੁਸੀਂ ਉੱਤਰੀ ਪਾਸੇ 'ਚ ਹਰਾ ਪੌਦਾ ਇੱਕ ਲਾ ਦੇਣਾ ਹੈ। ਸਿੰਘ ਰਾਸ਼ੀ ਵਾਲਿਓ, ਸਿਹਤ ਤੁਹਾਡੀ ਹਲਕੀ ਤਣਾਅ ਵਾਲੀ ਸਥਿਤੀ 'ਚ ਰਹੇਗੀ। ਨਵੇਂ ਕੰਟਰੈਕਟ ਦੇ ਸੰਕੇਤ ਮਿਲਣਗੇ। ਭਰਾ ਭੈਣਾਂ ਨਾਲ ਟਕਰਾਅ ਹੋ ਸਕਦਾ ਹੈ, ਵੱਡੀ ਲੜਾਈ ਨਹੀਂ ਹੈ, ਪਰਮਾਤਮਾ ਦਾ ਸ਼ੁਕਰ ਹੈ। ਛੋਟੇ ਮੋਟੇ ਮਨਮੁਟਾਵ ਚੱਲਦੇ ਰਹਿੰਦੇ, ਪਿਆਰ ਫਿਰ ਵੱਧਦਾ। ਧਨ ਦੇ ਪੱਖੋਂ ਲਾਭਦਾਇਕ ਮੌਕੇ ਮਿਲਣੇ ਆ। ਤੁਸੀਂ ਮੰਗਲਵਾਰ ਨੂੰ ਤਾਂਬੇ ਦੇ ਲੋਟੇ 'ਚ, ਭਾਂਡਾ ਮੈਂ ਦੱਸਤਾ, ਨਾ ਕਿ ਸਟੀਲ ਨਾ ਪਿੱਤਲ, ਤਾਂਬੇ ਦੇ ਲੋਟੇ 'ਚ ਪਾਣੀ ਭਰ ਕੇ ਸੂਰਜ ਨੂੰ ਅਰਪਿਤ ਕਰਨਾ ਹੈ, ਸਭ ਠੀਕ ਹੋ ਜਾਏਗਾ। ਵਰਗੋ ਵਾਲੇ ਕੰਨਿਆ ਰਾਸ਼ੀ, ਸਿਹਤ ਪੱਖੋਂ ਡਾਈਜੈਸਟਿਵ ਸਿਸਟਮ ਕਮਜ਼ੋਰ, ਧਿਆਨ ਨਾਲ ਖਾਣਾ ਬਾਹਰਲਾ ਫੂਡ। ਨੌਕਰੀ ਧੰਦੇ ਦੀ ਗੱਲ ਕਰਾਂ ਤਾਂ ਜ਼ਿੰਮੇਵਾਰੀਆਂ ਬਹੁਤ ਵੱਧ ਜਾਣੀਆਂ। ਪਰਿਵਾਰ ਦੀ ਗੱਲ ਕਰਾਂ ਤਾਂ ਘਰ ਦੀਆਂ ਲੋੜਾਂ ਵੀ ਵੱਧ ਜਾਣੀਆਂ। ਧਨ ਦੀ ਗੱਲ ਕਰਾਂ ਤੇ ਧਨ ਦਾ ਆਉਣਾ ਜਾਣਾ ਲੱਗਿਆ ਰਹਿਣਾ, ਖਰਚੇ ਵਧਣ ਕਰਕੇ ਉਲਝਣ ਮਨ ਦੇ ਵਿੱਚ ਰਹੇਗੀ। ਤੁਸੀਂ ਵੀਰਵਾਰ ਨੂੰ ਹਲਦੀ ਦਾਨ ਕਰ ਦੇਣੀ ਹੈ, ਥੋੜ੍ਹੀ ਜਿਹੀ ਲੈ ਲਈਦੀ ਹੈ, ਕੋਈ ਕਿਲੋਆਂ ਦੇ ਹਿਸਾਬ ਦੇਣ ਦੀ ਲੋੜ ਨਹੀਂ ਹੁੰਦੀ। ਤੁਲਾ ਰਾਸ਼ੀ ਵਾਲੇ ਦੀ ਵਾਰੀ ਆ ਗਈ। ਦੇਖੋ ਜੀ, ਸਿਹਤ ਰਹਿਣੀ ਹੈ ਖਰਾਬ, ਸਿਰ ਦਰਦ ਰਹੂਗਾ, ਗੁੱਸਾ ਬਹੁਤ ਚੜ੍ਹਨਾ ਆ, ਕਾਬੂ 'ਚ ਰੱਖਿਓ, ਤੁਹਾਡਾ ਕੁਝ ਰਹਿਣਾ ਨਹੀਂ, ਕਿਸੇ ਦਾ ਕੁਝ ਜਾਣਾ ਨਹੀਂ। ਨੌਕਰੀ ਧੰਦੇ ਦੀ ਗੱਲ ਕਰਾਂ ਤਾਂ ਨਵਾਂ ਉਤਸ਼ਾਹ ਪਰ ਜ਼ਿਆਦਾ ਬੋਝ। ਪਰਿਵਾਰ ਦੀ ਗੱਲ ਕਰਾਂ ਤਾਂ ਜੀਵਨ ਸਾਥੀ ਨਾਲ ਤਣਾਅ ਰਹਿਣਾ। ਧਨ ਦੀ ਗੱਲ ਕਰਾਂ ਤਾਂ ਆਮਦਨ ਵਧੀਆ ਰਹੇਗੀ। ਉਪਾਅ ਕਰ ਲਓ, ਲਾਲ ਚੰਦਨ ਦਾ ਤਿਲਕ ਰੋਜ਼ ਲਗਾ ਲਿਆ ਕਰੋ ਮੱਥੇ ਤੇ। ਵ੍ਰਿਸ਼ਚਿਕ ਰਾਸ਼ੀ ਵਾਲੇ, ਤੁਹਾਡੀ ਸਿਹਤ ਬੇਚੈਨੀ ਰਹਿਣੀ ਹੈ, ਤਣਾਅ ਰਹਿਣਾ ਹੈ। ਨੌਕਰੀ ਧੰਦੇ ਦੀ ਗੱਲ ਕਰਾਂ, ਦਬਾਅ ਤਾਂ ਬਣਿਆ ਰਹੂਗਾ ਪਰ ਨਤੀਜੇ ਚੰਗੇ ਮਿਲਣਗੇ, ਭਾਵੇਂ ਚਾਹੇ ਦੇਰ ਨਾਲ ਮਿਲਣ। ਪਰਿਵਾਰ ਦੇ ਪੱਖੋਂ ਪਰਿਵਾਰ ਲਈ ਖਰਚੇ ਵਧੇ ਰਹਿਣਗੇ। ਧਨ ਦੀ ਗੱਲ ਕਰਾਂ ਤਾਂ ਬਿਨਾਂ ਲੋੜ, ਬਿਨਾਂ ਕਿਸੇ ਜਾਇਜ਼ ਖਰਚੇ ਦੇ ਤੁਸੀਂ ਨਜਾਇਜ਼ ਖਰਚੇ ਕਰੋਗੇ। ਉਪਾਅ ਕਰ ਲਿਓ, ਮੰਗਲਵਾਰ ਨੂੰ ਲਾਲ ਕੱਪੜੇ ਦਾ ਦਾਨ ਕਰਨਾ ਹੈ। ਧਨੂ ਰਾਸ਼ੀ ਦੀ ਵਾਰੀ ਆ ਗਈ। ਸਿਹਤ ਪੱਖੋਂ ਜੋਸ਼ ਤਾਂ ਰਹਿਣਾ ਪਰ ਮੈਂ ਮਨ ਬੇਚੈਨ ਰਹੇਗਾ। ਨੌਕਰੀ ਦੀ ਗੱਲ ਕਰਾਂ, ਲਾਭਦਾਇਕ ਮੌਕੇ ਪਰ ਇੰਪਲਸਿਵ ਡਿਸੀਜਨ, ਕਾਹਲੀ 'ਚ ਕੋਈ ਵੀ ਫੈਸਲਾ, ਕਾਹਲੀ ਅੱਗੇ ਟੋਏ, ਕੋਈ ਫੈਸਲਾ ਨਹੀਂ ਕਰੋਗੇ। ਕਹਿਣਾ ਮੰਨਣਾ ਡਾਕਟਰ Tera Kaur ਦਾ, ਕਿਉਂਕਿ ਐਕੂਰੇਸ਼ਨ ਬਹੁਤ ਹੈ ਮੇਰੀ ਰਾਸ਼ੀ 'ਚ।
ਪਰਿਵਾਰ ਦੀ ਗੱਲ ਕਰਾਂ ਤਾਂ ਦੋਸਤਾਂ ਨਾਲ ਚੰਗੇ ਰਿਸ਼ਤੇ ਕਾਇਮ ਰਹਿਣਗੇ, ਲਾਭ ਦੇ ਸੰਕੇਤ ਹੈ। ਤੁਸੀਂ ਉਪਾਅ ਪੱਖੋਂ ਵੀਰਵਾਰ ਨੂੰ ਗਾਂ ਨੂੰ ਗੁੜ ਤੇ ਛੋਲੇ ਖਿਲਾ ਦੇਣੇ ਆ। ਮਕਰ ਰਾਸ਼ੀ ਦੀ ਵਾਰੀ ਆ ਗਈ। ਸਿਹਤ ਥੱਕੀ ਥੱਕੀ ਰਹਿਣੀ, ਬਾਡੀ ਏਕ ਹੋਣਗੀਆਂ, ਥਕਾਵਟ ਰਹਿਣੀ ਹੈ। ਕੈਰੀਅਰ ਉਚਾਈ ਤੇ ਜਾਣਾ ਸ਼ੁਰੂ ਹੋ ਜਾਏਗਾ। ਬਹੁਤ ਬਹੁਤ ਮੁਬਾਰਕਾਂ। ਪਰਿਵਾਰ ਨੂੰ ਸਮਾਂ ਘੱਟ ਦੇ ਪਾਉਂਗੇ, ਆਮਦਨ ਵਧਣੀ ਹੈ। ਸ਼ਨੀਵਾਰ ਜਿੱਦਣ ਹੀ ਆਉਂਦਾ, ਕਾਲੇ ਤਿਲ ਦੇ ਤੇਲ ਦਾ ਦੀਵਾ ਦੀਵਾ ਬਾਲ ਦਿਓ ਕਿਤੇ ਵੀ। ਕੁੰਭ ਰਾਸ਼ੀ ਦੀ ਵਾਰੀ ਆਈ ਹੈ। ਸਿਹਤ ਦੀ ਗੱਲ ਕਰਾਂ, ਧਾਰਮਿਕ ਰੁਝਾਨ ਨਾਲ ਮਨ ਸ਼ਾਂਤ ਹੋਊਗਾ, ਪ੍ਰਮਾਤਮਾ ਦੀ ਸ਼ਰਨ 'ਚ ਚਲੇ ਜਾਓ। ਨੌਕਰੀ ਦੀ ਗੱਲ ਕਰਾਂ, ਹਾਇਰ ਐਜੂਕੇਸ਼ਨ 'ਚ ਤੁਹਾਡੀ ਡਿਗਰੀ ਵਧਣ ਵਾਲੀ ਹੈ, ਉੱਚ ਸਿੱਖਿਆ ਹਾਸਲ ਕਰੋਗੇ। ਪਰਿਵਾਰ ਦੀ ਗੱਲ ਕਰਾਂ, ਪਰਿਵਾਰ ਸਮੇਤ ਯਾਤਰਾ ਦੇ ਸੰਕੇਤ ਹੈ, ਬਹੁਤ ਵਧੀਆ ਗੱਲ, ਘੁੰਮਣਾ ਫਿਰਨਾ ਚਾਹੀਦਾ, ਪਰ ਜੇਬ ਖਰਚੇ ਦੇ ਅਨੁਸਾਰ ਔਰ ਮੌਸਮ ਦੇ ਤਕਾਜ਼ੇ ਦੇ ਅਨੁਸਾਰ। ਧਨ ਦੀ ਗੱਲ ਕਰਾਂ, ਲਾਭਦਾਇਕ ਨਤੀਜੇ ਮਿਲਣ ਦੇ ਆਸ ਹੈ। ਤੁਸੀਂ ਉਪਾਅ ਕਰ ਲਓ, ਮੰਗਲਵਾਰ ਨੂੰ ਲਾਲ ਮਸਰਾਂ ਦੀ ਦਾਲ ਦਾਨ ਕਰ ਦਿਓ। ਮੀਨ ਰਾਸ਼ੀ ਦੀ ਆ ਗਈ ਵਾਰੀ। ਸਿਹਤ 'ਚ ਭਾਵੁਕਤਾ ਵੱਧ ਜਾਣੀ ਹੈ। ਨੌਕਰੀ ਧੰਦੇ ਦੀ ਗੱਲ ਕਰਾਂ ਤਾਂ ਛੁਪੇ ਹੋਏ ਕਾਰਜ ਖੁੱਲਣਗੇ। ਪਰਿਵਾਰ ਦੀ ਗੱਲ ਕਰ ਲਓ ਤਾਂ ਪਰਿਵਾਰ ਤੋਂ ਪੂਰਾ ਪੂਰਾ ਸਹਿਯੋਗ ਮਿਲਣਾ ਹੈ। ਧਨ ਅਚਾਨਕ ਲਾਭ ਹੋ ਸਕਦਾ ਹੈ। ਉਪਾਅ ਕਰੋਗੇ, ਸ਼ੁੱਕਰਵਾਰ ਨੂੰ ਸਫੇਦ ਕੱਪੜਾ, ਉਹਦੇ 'ਚ ਬੱਚਿਆਂ ਨੂੰ ਥੋੜ੍ਹੀ ਜਿਹੀ ਖੀਰ ਬਣਾ ਕੇ ਨਾਲ ਸਫੇਦ ਕੱਪੜਾ ਦਾਨ ਕਰ ਦਿਓ। ਰੇਅਰੈਸਟ ਉਪਾਅ ਦੇਣ ਲੱਗੀ ਹਾਂ, ਸੁਪਰ ਉਪਾਅ ਨੋਟ ਕਰ ਲਓ। ਜੇ ਕੋਈ ਵਿਅਕਤੀ ਬਿਨਾਂ ਕਾਰਨ ਬਿਮਾਰ ਰਹਿੰਦਾ, ਪਤਾ ਹੀ ਨਹੀਂ ਲੱਗਦਾ, ਡਾਕਟਰੀ ਰਿਪੋਰਟਾਂ ਠੀਕ ਹੈ ਪਰ ਫਿਰ ਵੀ, ਤਾਂ ਤੁਸੀਂ ਕੀ ਕਰੋਗੇ? ਹਰ ਮੰਗਲਵਾਰ ਤੇ ਹਰ ਸ਼ਨੀਵਾਰ ਸਵੇਰੇ ਹਨੂੰਮਾਨ ਚਾਲੀਸਾ ਦੇ ਸੱਤ ਵਾਰ ਪਾਠ ਕਰਨਾ। ਇਹ ਤੋਂ ਬਾਅਦ ਇੱਕ ਲਾਲ ਧਾਗਾ ਲੈਣਾ, ਗਿਆਰਾਂ ਗੰਢਾਂ ਬੰਨ੍ਹ ਲੈਣੀਆਂ ਤੇ ਆਪਣੀ ਸੱਜੀ ਬਾਂਹ ਤੇ ਧਾਰਨ ਕਰ ਲੈਣਾ। ਠੀਕ ਹੋਣਾ ਸ਼ੁਰੂ ਹੋ ਜਾਓਗੇ, ਦੇਖਿਓ ਐਨਰਜੀ ਮਿਲੇਗੀ, ਜੋਸ਼ ਮਿਲੇਗਾ। ਇਹਦੇ ਨਾਲ ਹੀ ਘਰ ਦੇ ਮੰਦਰ 'ਚ ਹਰ ਰੋਜ਼ ਤੁਸੀਂ ਘੀ ਦਾ ਦੀਵਕ ਜਲਾਉਣਾ ਸ਼ੁਰੂ ਕਰ ਦਿਓ, ਅਣਜਾਣ ਬਿਮਾਰੀਆਂ ਹੌਲੀ ਹੌਲੀ ਖਤਮ ਹੋ ਜਾਣਗੀਆਂ। ਪੁਰਾਤਨ ਗ੍ਰੰਥਾਂ 'ਚ ਨਾ ਲਿਖਿਆ, ਇੱਕ ਮੈਨੂੰ ਮਿਲਿਆ ਕਿਤੇ ਰੇਅਰ ਉਪਾਅ ਕਿ ਜੇ ਮੰਗਲ ਦਾ ਗੁੱਸਾ, ਕਿਉਂਕਿ ਮੰਗਲ ਤੁਲਾ 'ਚ ਜਾ ਰਿਹਾ, ਮੰਗਲ ਅਮੰਗਲ ਹੀ ਕਰਾਏਗਾ, ਤਾਂ ਜੇ ਮੰਗਲ ਦਾ ਗੁੱਸਾ ਜਾਂ ਤੁਹਾਡੇ ਲੱਗੇ ਬਹੁਤ ਟਕਰਾਓ ਹੈ, ਜੋਸ਼ ਹੈ, ਉਹ ਜੇ ਘਟਾਉਣਾ ਨਾ ਤੁਸੀਂ, ਨਾਰਮਲ ਕਰਨੀ ਆ ਉਸ ਨੂੰ ਸਾਰਿਆਂ ਨੂੰ, ਤਾਂ ਮੰਗਲਵਾਰ ਸਵੇਰੇ ਹਨੂੰਮਾਨ ਜੀ ਨੂੰ ਲਾਲ ਚੋਲਾ ਚੜਾਇਓ ਮੰਦਰ, ਓਮ ਅੰਗਾਰਕਾਏ ਨਮः ਦਾ ਇੱਕੀ ਵਾਰੀ ਜਾਪ ਕਰ ਲਓ, ਓਮ ਅੰਗਾਰਕਾਏ ਨਮः। ਇਹ ਉਪਾਅ ਸੰਬੰਧਾਂ 'ਚ ਸ਼ਾਂਤੀ ਤੇ ਕਾਰਜਾਂ 'ਚ ਜਿੱਤ ਦਵਾਏਗਾ। ਜੇ ਤੁਹਾਨੂੰ ਆਪਣੀ ਰਾਸ਼ੀ ਦਾ ਅਸਰ ਮਿਲ ਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰੋ, ਸਬਸਕ੍ਰਾਈਬ ਚੈਨਲ ਕਰਨਾ ਨਾ ਭੁੱਲੋ। ਅਗਲੀ ਵੀਡੀਓ 'ਚ ਮੈਂ ਤੁਹਾਨੂੰ ਪਿੱਤਰ ਪੱਖ ਦੇ ਸਭ ਤੋਂ ਖਾਸ ਗ੍ਰਹਿ ਦੇ ਸੰਕੇਤ ਦੇਵਾਂਗੀ, ਉਦੋਂ ਤੱਕ ਮੇਰੇ ਨਾਲ ਬਣੇ ਰਹਿਣਾ। ਸਾਥੀਓ, ਕਮੈਂਟ ਕਰਿਆ ਕਰੋ, ਕਮੈਂਟਾਂ ਨਾਲ ਮੈਨੂੰ ਟੌਪਿਕ ਮਿਲਦੇ ਆ ਕਿ ਮੈਂ ਕਿਹੜੇ ਪੱਖ ਤੋਂ ਗੱਲ ਕਰਨਾ, ਤੁਹਾਡੀਆਂ ਸ਼ੰਕਾਵਾਂ ਦੀ ਨਿਵਰਤੀ ਕਰਨਾ ਡਾਕਟਰ Tera Kaur ਦਾ ਪਹਿਲਾ ਫਰਜ਼ ਹੈ ਔਰ ਮੈਂ ਬਹੁਤ ਇਮਾਨਦਾਰੀ ਤੇ ਪੂਰੀ ਤਨਦੇਹੀ ਨਾਲ ਇਹ ਫਰਜ਼ ਅਦਾ ਕਰਾਂਗੀ, ਇਹ ਮੇਰਾ ਵਾਅਦਾ ਹੈ। Bye bye.